किसी ने हमसे पूछा, कैसे हो? हमने कहा, जिंदगी में गम है, गम में दर्द है, दर्द में मजा है और मजे में हम हैं।
Download ShareChat.
ਵੀ ਛੱਡਣ ਵਾਲੇ ਛੱਡ ਹੀ ਜਾਂਦੇ, ਮਤਲਬ ਆਪਣਾ ਕੱਢ ਹੀ ਜਾਂਦੇ। ਲੱਖ ਸਮਝਾ ਲੈ ਦਿਲ ਤੋਂ ਮਿੱਤਰਾ, ਮਗਰ ਲੋਕਾਂ ਦੇ ਲੱਗ ਹੀ ਜਾਂਦੇ। ਬਦਲੇ ਚਿਹਰੇ ਰੰਗ ਦਿਖਾਉਂਦੇ, ਦਿਲ ਵਿੱਚ ਰੱਖਦੇ ਖਾਰ ਕਿਉਂ? ਕੁਲਵੀਰ ਸਮਾਓਏ ਆਪਣਿਆਂ ਨੂੰ ਆਪਣੇ ਜਾਂਦੇ ਮਾਰ ਕਿਉਂ?
Download ShareChat. Download ShareChat. Download ShareChat. Download ShareChat.
ਕਦਰ ਹਮੇਸ਼ਾ ਉਹਨਾਂ ਦੀ ਕਰੋ ਜਿਹੜੇ ਤੁਹਾਡੀ ਕਦਰ ਕਰਦੇ ਆ। ਯਾਦ ਰੱਖਿਓ ਸੱਜਣੋ, ਜ਼ਿਆਦਾ ਗੁਲਾਮੀ ਵੀ ਆਪਣੀ ਇੱਜ਼ਤ ਦੀ ਨਿਲਾਮੀ ਵਾਂਗੂ ਹੋ ਜਾਂਦੀ।
Download ShareChat.
ਦੁਸ਼ਮਣ ਨਾ ਮਾਰੇ ਇੱਥੇ ਆਪਣਿਆਂ ਦੀਆਂ ਟੋਕਾਂ ਨੇ ਨੀ, ਕ੍ਰਿਕਟ ਵੀ ਫੇਲ ਕਰਾ।
Download ShareChat.
ਅਸੀਂ ਮਾੜੇ ਆ ਨਾ, ਸਾਨੂੰ ਮਾੜੇ ਹੀ ਰਹਿਣ ਦਿਓ। ਜਦੋਂ ਚੰਗੇ ਸੀ ਉਦੋਂ ਕਿਹੜਾ ਮੈਡਲ ਮਿਲ ਗਏ।
Download ShareChat.
ਉਂਝ ਤਾਂ ਕਿਸੇ ਨੇ ਸਾਡੇ ਹਾਲ ਨਾ ਪੁੱਛੇ, ਫਿਰ ਲੱਗ ਜੇ ਹੋਣਾ ਫੋਟੋ ਸਾਡੀ ਪਾਉਣ ਸਾਲੇ ਹੋਏ। ਜਦੋਂ ਮਰ ਗਏ ਮੱਚਣ ਵਾਲੇ ਆਏ ਉਹਨਾਂ ਮਚਾਉਣ ਸਾਲੇ ਹੋ।
Download ShareChat.
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ।
Download ShareChat. Download ShareChat.
ਜਿੱਦਣ ਤੁਹਾਨੂੰ ਸੱਚੀ ਲੋਕਾਂ ਤੋਂ ਫਰਕ ਪੈਣਾ ਬੰਦ ਹੋ ਜਾਊਗਾ ਨਾ, ਸੱਚ ਜਾਣਿਓ, ਉਦਣ ਲੋਕਾਂ ਨੂੰ ਤੁਹਾਡੇ ਤੋਂ ਫਰਕ ਪੈਣ ਲੱਗ ਜਾਣਾ।
Download ShareChat. Download ShareChat.
ਕਹਿੰਦੇ ਕਿ ਕਦਰਾਂ ਕੀਮਤਾਂ ਕੌਣ ਜਾਣਦਾ, ਇੱਥੇ ਕਦਰ।
ਕੁਝ ਐਸਾ ਸਮਾਂ ਦਿਖਾਈ ਜ਼ਿੰਦਗੀ ਏ, ਜੋ ਅੱਜ ਕਦਰ ਨਹੀਂ ਕਰਦੇ ਨਾ, ਉਹ ਕੱਲ ਨੂੰ ਮਿਲ।
ਜਦੋਂ ਗਰੀਬੀ ਹੁੰਦੀ ਹੈ ਨਾ, ਜਦੋਂ ਬੰਦੇ ਤੇ ਟਾਈਮ ਮਾੜਾ ਹੁੰਦਾ ਹੈ, ਗਰੀਬੀ ਹੁੰਦੀ ਹੈ।
Download.